ਥਾਣਾ ਭਿੱਖੀਵਿੰਡ ਦੇ ਅਧੀਨ ਪੈਂਦੇ ਪਿੰਡ ਬਲੇਰ ਵਿੱਚ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਇੱਥੇ ਇੱਕ ਵਿਅਕਤੀ ਦੀ ਲਾਸ਼ ਬਰਾਮਦ ਕੀਤੀ ਗਈ। ਮ੍ਰਿਤਕ ਦੀ ਪਹਿਚਾਣ ਪਿੰਡ ਬਲੇਰ ਦੇ ਰਹਿਣ ਵਾਲੇ ਗੁਰਜੀਤ ਸਿੰਘ ਦੇ ਰੂਪ ਵਜੋਂ ਹੋਈ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਪਿਤਾ ਚਿੰਤਾ ਸਿੰਘ ਨੇ ਦੱਸਿਆ ਕਿ ਰਸਤੇ ਨੂੰ ਲੈ ਕੇ ਪੁਰਾਣੀ ਰੰਜਿਸ਼ ਦੇ ਚਲਦਿਆਂ ਮੇਰੇ ਲੜਕੇ ਦਾ ਕਤਲ ਕੀਤਾ ਗਿਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਕੁਝ ਸਮਾਂ ਪਹਿਲਾਂ ਨਾਲ ਲੱਗਦੀ ਜ਼ਮੀਨ ਵਾਲਿਆਂ ਅੱਜੂ ਅਤੇ ਜਰਮਨ ਨੇ ਮੇਰੇ ਅਤੇ ਮੇਰੇ ਲੜਕਿਆਂ ਨੂੰ ਘੇਰ ਕੇ ਧਮਕੀਆਂ ਦਿੱਤੀਆਂ ਸਨ, ਪਰ ਪਿੰਡ ਮੋਹਤਬਰਾਂ ਨੇ ਸਾਡੇ ਰਾਜ਼ੀਨਾਮਾ ਕਰਵਾ ਦਿੱਤਾ। ਪਰ ਪਰਸੋਂ ਉਹਨਾਂ ਨੇ ਸਾਡੇ ਲੜਕੇ ਨੂੰ ਧਮਕੀਆਂ ਦਿੱਤੀਆਂ ਹਨ ਕਿ ਸਾਨੂੰ ਤੇਰੇ ਤੋਂ ਦੋ ਕਿੱਲੇ ਜ਼ਮੀਨ ਵੇਚ ਕੇ ਵੀ ਲਾਉਣੀ ਪੈ ਜਾਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ ਤੇ ਆਪਣੀ ਹੁਣ ਤਿਆਰੀ ਕਰ ਲਵੋ, ਜਲਦ ਹੀ ਤੁਹਾਨੂੰ ਖਮਿਆਜ਼ਾ ਭੁਗਤਣਾ ਪਵੇਗਾ। ਅੱਜ ਮੇਰੇ ਲੜਕੇ ਨੂੰ ਇਹਨਾਂ ਦੋਨਾਂ ਭਰਾਵਾਂ ਅਤੇ ਸਾਥੀਆਂ ਵੱਲੋਂ ਰਸਤੇ ਵਿੱਚ ਘੇਰ ਕੇ ਲੈ ਗਏ ਅਤੇ ਉਸ ਨੂੰ ਕੋਹ-ਕੋਹ ਕੇ ਮਾਰ ਦਿੱਤਾ। ਇਸ ਸਬੰਧੀ ਥਾਣਾ ਭਿੱਖੀਵਿੰਡ ਦੇ ਮੁਖੀ ਮੋਹਿਤ ਸ਼ਰਮਾ ਨੇ ਕਿਹਾ ਕਿ ਮ੍ਰਿਤਕ ਦੇ ਬਿਆਨ ਦਰਜ ਕੀਤੇ ਜਾ ਰਹੇ ਹਨ। ਸੀਸੀਟੀਵੀ ਫੁਟੇਜ ਚੈੱਕ ਕੀਤੀ ਜਾ ਰਹੀ ਹੈ। ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਤਰਨਤਾਰਨ ਤੋਂ ਸੋਨੂੰ ਫਤਿਆਬਾਦ ਦੀ ਖਾਸ ਰਿਪੋਰਟ।
ਦੇਖੋ ਜੀ, ਮੈਂ ਤਾਂ ਇਹੋ ਕਹਿਣਾ ਚਾਹਣਾ ਵਾਂ ਕਿ ਅੱਜ ਜਿਹੜਾ ਇੱਕ ਨੌਜਵਾਨ ਛੇ ਫੁੱਟ ਦਾ ਜਵਾਨ ਮੇਰੇ ਮਾਮੇ ਸਹੁਰੇ ਜੀ ਦਾ ਬੇਟਾ ਸੀ। ਮੈਂ ਤਰਨਤਾਰਨ ਵਾਸਤੇ ਕੰਮ ਤੇ ਗਿਆ ਸੀ। ਤਕਰੀਬਨ ਮੇਰੇ ਮਾਮਾ ਜੀ ਦੇ ਬੇਟੇ ਨੇ ਮੈਨੂੰ ਚਾਰ ਵੱਜ ਗਏ ਤੇ ਕੁਝ ਟਾਈਮ ਤੇ ਫੋਨ ਲਾਇਆ, ਤਿੰਨ ਵੱਜ ਗਏ ਤੇ ਕੁਝ ਟਾਈਮ ਤੇ ਮੈਨੂੰ ਫੋਨ ਲਾਇਆ ਵੀ ਆਹ ਗੱਲਬਾਤ ਹੋ ਗਈ ਆ, ਤੇ ਮੈਂ ਦਵਾ ਦਵ ਉੱਥੋਂ ਭੱਜ ਕੇ ਆਇਆ। ਜਿਸ ਟਾਈਮ ਤੇ ਮੈਂ ਵੇਖਿਆ ਤੇ ਮੇਰੀਆਂ ਧਾਵਾਂ ਨਿਕਲ ਗਈਆਂ। ਇੰਨਾ ਤਸ਼ੱਦਦ ਨਾਲ ਮਾਰਿਆ ਗਿਆ, ਇੰਨੇ ਤਸੀਹੇ ਦਿੱਤੇ, ਮੈਂ ਦੱਸ ਨਹੀਂ ਕੁਝ ਸਕਦਾ।
ਕੀ ਨਾਂ ਹੈ ਵੀਰ ਦਾ ਜੀ?
ਉਹਦਾ ਨਾਮ ਹੈਗਾ ਵਾ ਗੁਰਜੀਤ ਸਿੰਘ ਜੀ।
ਤੇ ਕੀ ਗੱਲ ਹੋਈ ਹੈ ਸਾਰੀ ਉਹ ਜਿਹੜੀ?
ਤੇ ਵੇਖੋ ਜੀ, ਕਹਿਣ ਦੇ ਮੁਤਾਬਕ ਇਹੀ ਗੱਲ ਹੁੰਦੀ ਆ ਕਿ ਪਿੰਡ ਦੇ ਵਿੱਚ ਕੁਝ ਅ, ਇਹਨਾਂ ਦਾ ਕੋਈ ਲਾਗ ਡਾਟ ਸੀ ਮੇਰੇ ਹਿਸਾਬ ਦੇ ਨਾਲ, ਤੇ ਬਾਈ ਨੇ ਵੀ ਮਤਲਬ ਦੱਸਣ ਦਾ ਉਹਨਾਂ ਦੇ ਬ੍ਰਦਰ, ਮੈਨੂੰ ਤਾਂ ਜ਼ਿਆਦਾ ਸਥਿਤੀ ਦਾ ਪਤਾ ਨਹੀਂ, ਪਰ ਜਿਹੜਾ ਅੱਜ ਸਾਡੇ ਭਰਾ ਨਾਲ ਐਡਾ ਮਾੜਾ, ਬਹੁਤ ਹੀ ਬੁਰੀ ਹਾਲਤ ਦੇ ਨਾਲ ਮਾਰਿਆ ਗਿਆ ਵਾ, ਤੇ ਮੈਂ ਤੇ ਪ੍ਰਸ਼ਾਸਨ ਨੂੰ ਇਹੋ ਗੱਲ ਕਹਿਣੀ ਚਾਹਣਾ ਵਾ ਕਿ ਛੇ ਫੁੱਟ ਦੇ ਜਵਾਨ ਜਿਹੜਾ ਮਾਰ ਦਿੱਤਾ ਗਿਆ, ਉਹਨੇ ਵਾਪਸ ਨਹੀਂ ਆਉਣਾ, ਪਰ ਇਸ ਤੋਂ ਜ਼ਿਆਦਾ ਜਿਹੜਾ ਵਾ ਉਹ ਜਿਹੜਾ ਸਾਨੂੰ ਜਿਹੜਾ ਪਰਿਵਾਰ ਨੂੰ ਹੋਣ ਵਾਲਾ ਘਾਟਾ ਕਦੇ ਵਾਸਤੇ ਨਹੀਂ ਪੂਰਾ ਹੋ ਸਕਦਾ।
ਜਿਵੇਂ ਕਿ ਨੌਜਵਾਨ ਦੀ ਡੈੱਡ ਬੋਡੀ ਜਿਹੜੀ ਇੱਕ ਝਾੜੀਆਂ ਦੇ ਵਿੱਚੋਂ ਮਿਲੀ ਹੈ ਡਰੇਨ ਦੇ ਕੰਢੇ, ਇਹ- ਇਸ ਸੰਬੰਧ ਵਿੱਚ ਕਿਹਨੇ ਤੁਹਾਨੂੰ ਖਬਰ ਦਿੱਤੀ?
ਮੈਨੂੰ ਜੀ ਇਹ ਸੰਬੰਧੀ ਖਬਰ ਦਿੱਤੀ ਸੀ ਘੁੱਲੇ ਵੀਰ ਨੇ, ਮੇਰੇ ਮਾਮਾ ਜੀ ਦਾ ਬੇਟਾ, ਮਾਮੇ ਸਹੁਰੇ ਜੀ ਦਾ ਬੇਟਾ ਵਾ। ਉਹਨੇ ਮੈਨੂੰ ਚਾਰ ਵੱਜ ਕੇ ਕੁਝ ਕੁ ਮਿੰਟਾਂ ਤੇ ਫੋਨ ਲਾਇਆ ਵਾ ਤੇ ਉਸ ਟਾਈਮ ਤੇ ਮੈਂ ਦਵਾ ਦਵ ਉੱਥੋਂ ਭੱਜ ਕੇ ਆਇਆ ਤੇ ਮੈਂ ਵੀਰ ਦੀ ਹਾਲਤ ਵੇਖੀ ਤੇ ਮੇਰੇ ਤੋਂ ਨਹੀਂ ਰਿਹਾ ਗਿਆ ਭਰਾ, ਬੁਰਾ ਹਾਲ ਹੋਇਆ। ਅਜੇ ਤਿੰਨ ਕੁ ਮਹੀਨੇ ਚਾਰ ਵਿਆਹ ਨੂੰ ਹੋਏ ਸੀ ਤੇ ਬੁਰਾ ਹਾਲ ਹੋਇਆ, ਬੜੇ ਤਸੀਹੇ ਦਿੱਤੇ ਗਏ ਆ। ਜਿੱਥੋਂ ਤੱਕ ਕਿ ਐਡਾ ਨੌਜਵਾਨ ਸੋਹਣਾ ਤੁਹਾਨੂੰ ਦਿਖਾ ਦਿੰਦੇ ਉਹਦਾ, ਮਤਲਬ ਵੀ ਐਡਾ ਨੌਜਵਾਨ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਵੀ ਤਸੀਹੇ ਦੇ ਦੇ ਮਾਰਿਆ, ਕੁਝ ਬੋਲਿਆ ਨਹੀਂ ਜਾ ਰਿਹਾ।
ਕੀ ਕੀ ਵੀ ਉਹਦੇ ਪੈਰ ਦੇ ਵਿੱਚ ਕੋਈ ਰੱਸੇ ਵਗੈਰਾ ਵਗੈਰਾ ਵੀ?
ਬਿਲਕੁਲ ਜੀ, ਉਹਦੀਆਂ ਬਾਹਾਂ ਐਰੋ ਉੱਤੇ ਬੰਨੀਆਂ ਹੋਈਆਂ ਸੀ ਬੈਕ ਸਰਾਊਂਡ ਨੂੰ, ਤੇ ਲੱਤਾਂ ਨਾਲ ਵੀ, ਲੱਤਾਂ ਤੇ ਵੀ ਰੱਸੀਆਂ ਵਲੇਟੀਆਂ ਹੋਈਆਂ ਸੀ। ਤੇ ਉਹਦੇ ਮੇਰੇ ਹਿਸਾਬ ਦੇ ਨਾਲ ਜਿਹੜਾ ਵਾ ਮੈਨੂੰ ਤਾਂ ਐਂ ਲੱਗਣ ਦਾ ਜਿਸ ਤਰ੍ਹਾਂ ਵੀ ਕਰੰਟ ਕਰੰਟ ਸ਼ਾਇਦ ਲੱਗਾ ਹੋਵੇ, ਜਿੱਥੇ ਕਿ ਪ੍ਰੈਸਾਂ ਪ੍ਰੂਸਾਂ ਬਹੁਤ ਬੁਰੀ ਹਾਲਤ ਦੇ ਨਾਲ ਮਾਰਿਆ ਗਿਆ, ਕੁਝ ਕਹਿ ਨਹੀਂ ਸਕਦੇ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਬਿਲਕੁਲ ਜੀ, ਪ੍ਰਸ਼ਾਸਨ ਨੂੰ ਮੈਂ ਇਹੋ ਬੇਨਤੀ ਕਰਨ- ਕਰਨਾ ਚਾਹੁੰਦਾ ਵਾਂ ਕਿ ਪ੍ਰਸ਼ਾਸਨ ਬਹੁਤ ਤਰੀਕੇ ਨਾਲ ਕਾਨੂੰਨੀ ਕਾਰਵਾਈ ਕਰ ਰਿਹਾ ਵਾ, ਤੇ ਮੈਂ ਤੇ ਇਹੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਸਾਨੂੰ ਗਰੀਬਾਂ ਨੂੰ ਜਿਹੜਾ ਇਨਸਾਫ ਸਿਰਫ ਤੇ ਸਿਰਫ ਕਾਨੂੰਨ ਦੇ ਮੁਤਾਬਕ ਜਿਹੜਾ ਇਨਸਾਫ ਬਹੁਤ ਹੀ ਵਧੀਆ, ਅਹ, ਜਿਹੜੇ ਐਸਐਚਓ ਸਾਹਿਬ ਆ ਬਹੁਤ ਵਧੀਆ ਨਾਲ ਡੀਲ ਕਰ ਰਹੇ ਆ, ਬਹੁਤ ਹੀ ਡੂੰਘਾਈ ਨਾਲ ਮਤਲਬ ਕਰ ਰਹੇ ਆ ਵੀ ਕੈਮਰੇ ਕੁਮਰੇ ਫੁੱਲ ਹੁੰਦਾ ਆ। ਮੈਂ ਤੇ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਪ੍ਰਸ਼ਾਸਨ ਦਾ ਵੀ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਫੜ ਕੇ ਉਹਦੇ ਤੇ ਉਹਨਾਂ ਨੂੰ ਸਲਾਖਾਂ ਪਿੱਛੇ ਕਰਨਗੇ।
ਵੀਰ ਜੀ, ਰਣਜੀਤ ਸਿੰਘ ਹੈ ਮੇਰਾ ਨਾਮ ਤੇ ਪਿੰਡ ਬਲੇਰ ਆਪਣਾ ਵੀਰ ਜੀ।
ਤੇ ਵੀਰ ਜੀ, ਜਿਹੜੇ ਵੀਰ ਦਾ ਅੱਜ ਕਤਲ ਹੋਇਆ ਵਾ, ਉਹ ਤੁਹਾਡੇ ਕੀ ਲੱਗਦੇ ਸੀ ਤੇ ਕੀ ਸਾਰਾ ਮਸਲਾ ਜੀ?
ਵੀਰ ਜੀ, ਮੇਰਾ ਵੱਡਾ ਬ੍ਰਦਰ ਸੀ ਤੇ ਇਹ ਆਪਣਾ ਸਾਡੇ ਲਾਗੇ ਆ ਵੀ ਨਾਲ ਹੀ ਆਪਣੀ ਇਹਨਾਂ ਦੀ ਪੈਲੀ ਹੈ ਜ਼ਿਮੀਂਦਾਰਾਂ ਦੀ, ਤੇ ਇਹ ਸਾਨੂੰ ਅੱਠ ਦਸ ਦਿਨ ਤੋਂ ਪਹਿਲਾਂ ਇਹ ਧਮਕੀਆਂ ਮਿਲਦੀਆਂ ਰਹੀਆਂ ਸੀ ਕਿ ਇਹ ਕਿਤੇ ਪਹਿਲਾਂ ਸਾਡੀ ਕਿਤੇ ਮਾੜਾ ਮੋਟਾ ਹੋਈ ਸੀ ਕਿਤੇ ਬੋਲ ਬਾਣੀ ਤੇ ਉਹ ਤੋਂ ਜ਼ਿਆਦਾ ਨਹੀਂ ਕੁਝ ਵੀ ਹੋਇਆ। ਤੇ ਇਹਨਾਂ ਨੇ ਉਸ ਤੋਂ ਬਾਅਦ ਅੱਠ ਦਸ ਦਿਨਾਂ ਬਾਅਦ ਪਹਿਲਾਂ ਇਹਨੂੰ ਇਹ ਸੋ- ਅਹ ਆਪਣਾ ਹੈਗਾ ਬੈਂਕ ਨੂੰ ਜਾਂਦੀ ਸੜਕ, ਉਹਦੇ ਤੇ ਇਹਨੂੰ ਘੇਰਿਆ ਅੱਠ ਦਿਨ ਪਹਿਲਾਂ। ਫਿਰ ਇਹ ਕਹਿੰਦੇ ਕਿ ਅੱਜ ਤੇ ਪੁੱਤ ਬਚ ਗਿਆ, ਕੱਲ ਫੇਰ ਕਿਤੇ ਤੈਨੂੰ ਵੇਖਾਂਗੇ। ਤੇ ਹੁਣ ਅਸੀਂ ਰਾਜ ਮਿਸਤਰੀ ਦਾ ਵੀ ਜੀ ਕੰਮ ਕਰਦੇ ਹਾਂ ਤੇ ਅਸੀਂ ਸਵੇਰ ਦੇ ਸਾਰੇ ਕੰਮ ਤੇ ਗਏ ਹਾਂ ਤੇ ਸਾਨੂੰ ਚਾਰ ਵਜੇ ਫੋਨ ਆਇਆ ਕਿ ਤੁਹਾਡੇ ਭਰਾ ਦੀ ਡੈੱਡ ਬੋਡੀ ਪਈ ਆ ਆਪਣੀ ਰੋਹੀ ਦੇ ਉੱਤੇ। ਤੇ ਇਹ ਮੇਰੇ ਭਰਾ ਨੂੰ ਮਾਰ ਕੇ ਕਿਸੇ ਦੇ ਘਰੇ ਪ੍ਰੈਸਾਂ ਲਾਈਆਂ, ਆਹ ਜਿਹੜਾ ਮਾਸ ਆ ਇਹ ਸਾਰਾ ਲੱਥਾ ਏ, ਇੱਥੇ ਵੀ ਉਹਦੇ ਆ ਫਾਹ ਦਿੱਤਾ ਵਾ, ਅੱਖਾਂ ਦੇ ਵਿੱਚ ਉਹਦੇ ਤੇਜ਼ਾਬ ਪਾਇਆ, ਫਿਰ ਇੱਥੇ ਖੁੱਚਾਂ ਦੇ ਵਿੱਚ ਵੀ ਸਾਰਾ ਕੁਝ ਮਾਸ ਲੱਥਾ ਪਿਆ ਸੀ ਉਹਨਾਂ ਦਾ। ਇਹਨਾਂ ਪ੍ਰੈਸਾਂ ਲਾਈਆਂ, ਕਰੰਟ ਲਾਇਆ, ਬੜੀ ਬੇਰਹਿਮੀ ਦੇ ਨਾਲ ਮਾਰਿਆ। ਇਹ ਨਾਮ ਹੈਗਾ ਜੀ ਜਰਮਜੀਤ ਸਿੰਘ ਤੇ ਇੱਕ ਹੈਗਾ ਵਾ ਆਪਣਾ ਅੱਜੂ, ਇਹ ਬੂਟਾ ਸਿੰਘ ਦੇ ਮੁੰਡੇ ਆ। ਆਹ ਮਾੜੀ ਵਾਲੇ ਰਾਹ ਦੇ ਉੱਤੇ ਇਹਨਾਂ ਦੀ ਬਹਿ ਗਿਆ ਜੀ।
ਇੱਕ ਵੀਰ ਜੀ ਤੁਸੀਂ ਇਹ ਇੱਕ ਮਿੰਟ, ਕੀ ਮੰਗ ਕਰਦੇ ਵੀਰ ਜੀ ਤੁਸੀਂ?
ਵੀਰ ਜੀ, ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਇਹਨਾਂ ਦੇ ਫੁੱਲ ਕਾਰਵਾਈ ਹੋਣੀ ਚਾਹੀਦੀ ਆ। ਇਹਨਾਂ ਦੇ ਫੁੱਲ ਸਾਨੂੰ ਇਹ ਇਹੋ ਹੀ ਉਮੀਦ ਇਹਨਾਂ ਤੋਂ ਵੀ ਜੇ ਇਹਨਾਂ ਦੇ ਫੁੱਲ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਜੀ ਪੁਲਿਸ ਮੌਕੇ ਤੇ ਆਈ ਜੀ?
ਹਾਂਜੀ, ਆਈ ਆ ਜੀ।
ਤੇ ਵੀਰ ਜੀ, ਵੀ- ਵੀਰ ਦੀ ਉਮਰ ਕਿੰਨੀ ਸੀ, ਕਿਤੇ ਵਿਆਹੇ ਸੀ?
ਹਾਂਜੀ, ਮੈਰਿਡ ਹੈਗੇ ਆ ਜੀ, ਡੇਢ ਡੇਢ ਸਾਲ ਹੋ ਗਿਆ ਉਹਨਾਂ ਦੇ ਵਿਆਹ ਹੋਏ ਨੂੰ।
ਕੋਈ ਬੱਚਾ ਜੀ?
ਬੱਚਾ ਨਹੀਂ ਹੈਗਾ ਜੀ।
ਤੇ ਕੀ ਗੱਲ ਹੋਈ?
ਮੇਰਾ ਪਿੰਡ ਗੁਰਵਿੰਦਰ ਨਾਮ ਹੈ ਜੀ, ਗੁਰਵਿੰਦਰ ਸਿੰਘ, ਪਿੰਡ ਮੇਰਾ ਬਲੇਰ ਆ। ਸਾਡੀ ਪਹਿਲਾਂ ਵੀ ਇਹਨਾਂ ਨਾਲ ਇੱਕ ਦੋ ਵਾਰ ਝਗੜਾ ਹੋਇਆ ਜੀ, ਠੀਕ ਹੈ। ਅਤੇ ਇਹ ਕੱਲ੍ਹ ਪਰਸੋਂ ਫੇਰ ਝਗੜੇ ਆ ਅਤੇ ਉਸ ਝਗੜੇ ਦੇ ਵਿੱਚ ਕਿਸੇ ਬੰਦੇ ਨੂੰ ਕਹਿੰਦੇ ਵੀ ਅਸੀਂ ਦੋ ਕਿੱਲੇ ਵੇਚ ਕੇ ਅਤੇ ਇਹਨਾਂ ਦੇ ਲਾਉਣੇ ਆ, ਠੀਕ ਹੈ।
ਕਿੰਨਾਂ ਨਾਲ ਝਗੜਾ ਹੋਇਆ ਸੀ? ਕੀ ਨਾਮ
ਝਗੜਾ ਜੀ ਇਹ ਆਪਣੇ ਮਾੜੀ ਵਾਲੇ ਆ ਜੀ, ਅੱਜੂ ਅਤੇ ਜਰਮਨ।
ਨਾਮ ਕੀ ਉਹਨਾਂ ਦਾ?
ਤੇ ਜਿਹੜੇ ਵੀਰ ਦਾ ਕਤਲ ਹੋਇਆ, ਤੁਹਾਡਾ ਕੀ ਲੱਗਦਾ ਸੀ?
ਬ੍ਰਦਰ ਹੈ ਜੀ ਛੋਟਾ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਜੀ ਮੈਂ ਤਾਂ ਕੰਮ 'ਤੇ ਗਿਆ ਜੀ, ਫੋਨ ਗਿਆ ਸਾਨੂੰ। ਆਪਾਂ ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ ਹਾਂ।
ਤੁਸੀਂ ਮੌਕੇ ਤੇ ਕੀ ਵੇਖਿਆ ਜਾ ਕੇ?
ਮੌਕੇ 'ਤੇ ਗਏ, ਜਾ ਕੇ ਵੇਖਿਆ ਜੀ, ਲੱਤਾਂ ਬੰਨੀਆਂ ਹੋਈਆਂ, ਬਾਹਾਂ ਬੰਨੀਆਂ ਹੋਈਆਂ, ਬਹੁਤ ਬੁਰੀ ਹਾਲਤ ਦੇ ਨਾਲ ਮਾਰਿਆ ਨੂੰ।
ਤੇ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਜੀ?
ਹਾਂਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੀਦੀ ਹੈ।
ਵੀਰ ਵਿਆਹਿਆ ਹੋਇਆ ਸੀ?
ਹਾਂਜੀ, ਤਿੰਨ ਚਾਰ ਮਹੀਨੇ।
ਕਿੰਨੇ ਸਾਲਾਂ ਦਾ ਸੀ?
ਇਹ ਕੋਈ ਤੀਹ ਕੁ ਸਾਲ, ਬੱਤੀ ਸਾਲ ਉਮਰ ਹੈਗੀ ਹੈ ਜੀ।
ਤੇ ਕੋਈ ਬੱਚਾ ਵੀ ਜੀ?
ਬੱਚਾ ਨਹੀਂ ਕੋਈ ਅਜੇ ਹੈਗਾ ਜੀ, ਚਾਹੇ ਪੰਜ ਛੇ ਮਹੀਨੇ ਹੋਏ ਜੀ।
ਵਿਆਹ ਨੂੰ ਕਿੰਨੇ ਚਿਰ ਹੋ ਗਿਆ ਜੀ? ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਦੋਸ਼ੀਆਂ ਨੂੰ ਸਜ਼ਾ ਮਿਲੇ।
ਬੰਦਾ ਕਤਲ ਹੋਇਆ ਸਰ, ਕੀ ਸਾਰਾ ਮਸਲਾ ਜੀ?
ਅ, ਸਾਨੂੰ ਇੱਕ ਸਟੇਟਮੈਂਟ ਜਿਹੜੀ ਹੈ ਸੁਰਜੀਤ ਸਿੰਘ ਨੇ ਜਿਹੜੀ ਹੈ ਰਿਕਾਰਡ ਕਰਾਈ ਹੈ, ਜਿਹਦੇ ਵਿੱਚ ਉਹਨੇ ਦੱਸਿਆ ਕਿ ਉਹਦੇ ਚਾਚੇ ਦਾ ਲੜਕਾ ਹੈ ਆਪਣੇ ਗੁਰਜੀਤ ਸਿੰਘ ਸਨ of ਚਿੰਤਾ ਸਿੰਘ, ਵਾਸੀ ਪਿੰਡ ਬਲੇਰ। ਇਹ ਨੌ ਵਜੇ ਸੁਬਾਹ ਆਪਣੇ ਘਰੋਂ ਜਿਹੜਾ ਜਿਹੜੀ ਉਹ ਤੂੜੀ ਬਣਾ ਰਹੇ ਸੀ, ਉਹਦੀ ਲੇਬਰ ਨੂੰ ਰੋਟੀ ਦੇਣ ਵਾਸਤੇ ਗਿਆ ਸੀ ਤੇ ਬਾਅਦ ਵਿੱਚ ਵਾਪਸ ਨਹੀਂ ਆਇਆ। ਤੇ ਵਕਤ ਕਰੀਬ ਤਿੰਨ ਕੁ ਵਜੇ ਇਹਨੂੰ ਫੋਨ ਟਰਾਈ ਕਰਨ ਤੇ ਜਿਹੜਾ ਇਹਦਾ ਫੋਨ ਕਿਸੇ ਅਣਜਾਣ ਵਿਅਕਤੀ ਨੇ ਚੱਕਿਆ ਤੇ ਉਹਨੇ ਦੱਸਿਆ ਕਿ ਇਹ ਇਸ ਬੰਦੇ ਦੀ ਜਿਹੜੀ ਡੈੱਡ ਬੋਡੀ ਹੈ ਉਹ ਡਰੇਨ ਦੇ ਲਾਗੇ ਪਈ ਹੋਈ ਹੈ। ਸੋ ਅਸੀਂ ਇਹਨਾਂ ਦੀ ਸਟੇਟਮੈਂਟ ਜਿਹੜੀ ਰਿਕਾਰਡ ਕਰਕੇ ਤੇ ਮੌਕੇ ਤੇ ਜਾ ਕੇ ਮੁਲਾਜ਼ਮ ਮੌਕਾ ਕਰਕੇ ਜੋ ਵੀ ਕਾਰਵਾਈ ਬਣਦੀ ਉਹ ਕਰਾਂਗੇ।
ਸਰ, ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਜੀ?
ਅ, ਜੀ, ਅਸੀਂ ਜਿਹੜੀ ਡੈੱਡ ਬੋਡੀ ਹੈ ਉਹਨੂੰ ਪੋਸਟਮਾਰਟਮ ਕਰੀ ਕਰਾਉਣ ਲਈ ਅਸੀਂ ਜਿਹੜਾ ਵਾ ਉਹਨੂੰ ਡੈੱਡ ਹਾਊਸ ਪੱਟੀ ਜਿਹੜਾ ਜਮ੍ਹਾਂ ਕਰਾ ਦਿੱਤਾ ਤੇ ਸੁਬਾਹ ਜਿਹੜਾ ਉਹਦਾ ਪੋਸਟਮਾਰਟਮ ਕਰਾਇਆ ਜਾਏਗਾ, ਕਿਉਂਕਿ ਵਕਤ ਬਗਾਅ ਹੋ ਗਿਆ।
ਸਰ।